ਗੁਰੂ ਅਰਜਨ ਦੇਵ ਜੀ ਦੇ ਸਮੇਂ ਰੋਜ਼ਾਨਾ ਲਿਸਟ ਦੇ ਵਿੱਚ ਬੋਲਿਆ ਜਾਂਦਾ ਹੈ ਸ਼ਾਮਾਂ ਨੂੰ ਜਦ ਅਰਦਾਸ ਹੁੰਦੀ ਹੈ, ਅੱਜ ਇੰਨੀਆਂ ਸੰਗਤਾਂ ਨੇ ਆਹ ਚੀਜ਼ਾਂ ਭੇਟ ਕੀਤੀਆਂ। ਕਿਸੇ ਨੇ ਕਣਕ ਦਾ ਗੱਟਾ, ਕਿਸੇ ਨੇ ਚੌਲਾਂ ਦਾ ਗੱਟਾ, ਕਿਸੇ ਨੇ 10 ਗੱਟੇ, ਕਿਸੇ ਨੇ 20 ਗੱਟੇ ਲੰਗਰ ਦੇ ਰਾਸ਼ਨ ਵਾਸਤੇ। ਇੱਕ ਮਾਤਾ ਦੇ ਮਨ ਵਿੱਚ ਵੀ ਪਿਆਰ ਉਪਜਿਆ ਬਈ ਮੇਰਾ ਵੀ ਨਾਮ ਲਿਖਿਆ ਜਾਵੇ ਕਿਤੇ ਗੁਰੂ ਚਰਨਾਂ 'ਚ, ਪਰ ਮੈਂ ਭੇਟਾ ਕਰੂ ਤੇ ਫੇਰ ਹੀ ਨਾਂ ਲਿਖਿਆ ਜਾਊਗਾ। ਇਸ ਕਰਕੇ ਉਹ ਕਿਸੇ ਸੇਠ ਦੇ ਕਿਸੇ ਦੇ ਘਰ ਚਲੇ ਗਏ। ਉਦੋਂ ਮਸ਼ੀਨਾਂ ਨਹੀਂ ਸੀ ਹੁੰਦੀਆਂ, ਮੂੰਗਲੀਆਂ ਨਾਲ ਹੀ ਚੌਲਾਂ ਨੂੰ ਕੁੱਟ ਕੇ ਵਿੱਚੋਂ ਚੌਲ ਕੱਢਿਆ ਜਾਂਦਾ ਸੀ ਖੱਖ ਚੋਂ। ਉਹਨਾਂ ਨੂੰ ਜਾ ਕੇ ਕਹਿੰਦੀ, ਭਾਈ ਮੈਂ ਤੁਹਾਡੇ ਚੌਲ ਛੱਟ ਦਿੰਨੀ ਆ ਮੂਲੀ ਨਾਲ ਕੁੱਟ ਕੇ, ਤੇ ਮੈਨੂੰ ਆਥਣੇ ਜਾਂਦੀ ਨੂੰ ਦਿਹਾੜੀ ਦੇ ਦਿਓ। ਉਹ ਕਹਿੰਦੇ ਭਾਈ ਛੱਟ ਦੇ, ਕੁੱਟ ਦੇ। ਉਹਨੂੰ ਚੌਲਾਂ ਦੀ ਬੋਰੀ ਸਿੱਟਤੀ ਉਹਦੇ ਮੂਹਰੇ, ਉਖਲੀ ਕੋਲੇ ਬਹਿ ਗਈ, ਸਾਰਾ ਦਿਨ ਕੁੱਟਦੀ ਰਹੀ ਮੂੰਗਲੀ ਦੇ ਨਾਲ। ਕੁੱਟ-ਕੁੱਟ ਕੇ ਚੌਲਾਂ ਨੂੰ ਫਿਰ ਛੰਡਿਆ ਤੇ ਛੰਡੇ ਚਿੱਟੇ ਚੌਲ ਪਾਸੇ ਕਰਤੇ, ਪੱਤਾ ਪਾਸੇ ਹੋ ਗਿਆ। ਜਾਂ ਪੱਤਾ ਪਾਸੇ ਹੋਇਆ ਤੇ ਆਥਣੇ ਉਸ ਮਾਲਕ ਨੂੰ ਕਹਿਣ ਲੱਗੀ, ਲਓ ਮਹਾਰਾਜ ਹੁਣ ਮੈਨੂੰ ਮੇਰੀ ਮਿਹਨਤ ਦੇ ਦਿਓ। ਕੀ ਮਿਹਨਤ ਦੇਵਾਂ ਮਹਾਰਾਜ? ਜਿਵੇਂ ਤੁਹਾਡਾ ਜੀ ਕਰਦਾ ਹੈ। ਹੁਣ ਉਸ ਬੰਦੇ ਨੇ ਸਾਰਾ ਦਿਨ ਬਜ਼ੁਰਗ ਮਾਈ ਨੇ ਚੌਲ ਕੁੱਟੇ ਛੱਟੇ, ਪਰ ਉਹ ਬੰਦਾ ਲਾਲਚੀ ਸੀ। ਉਹਨੇ ਸੋਚਿਆ ਚੱਲ ਵਿਹਲੜ ਸੀਗੀ, ਆ ਗਈ, ਚੌਲ ਕੁੱਟ ਤੇ ਆਪਾਂ ਦੇ ਦਿੰਦੇ ਆ। ਇਹਨੇ ਇੱਕ ਬੁੱਕ ਭਰ ਕੇ ਚੌਲਾਂ ਦਾ ਦਿੱਤਾ ਸਿਰਫ। ਕਹੋ ਸਤਨਾਮ ਸੀ। ਕਹਿੰਦੇ ਚੰਗਾ ਝੋਲੀ ਕਰ। ਉਹਨੇ ਚੁੰਨੀ ਕੀਤੀ, ਚੁੰਨੀ ਦੇ ਪੱਲੇ ਵਿੱਚ ਉਸ ਨੇ ਇੱਕ ਬੁੱਕ ਚੌਲਾਂ ਦਾ ਪਾਤਾ। ਉਹ ਬੁੱਕ ਚੌਲਾਂ ਦਾ ਵਲੇਟਿਆ ਮਾਤਾ ਨੇ ਤੇ ਗੁਰੂ ਘਰ ਆ ਗਈ। ਗੁਰੂ ਘਰ ਆ ਕੇ ਉਸ ਨੇ ਉਹ ਚੌਲ ਚੌਲਾਂ ਦੇ ਢੇਰ 'ਚ ਪਾਤਾ। ਕਹੋ ਸਤਨਾਮ। ਉਹ ਬੁੱਕ ਚੌਲਾਂ ਦਾ ਢੇਰ ਪਿਆ ਸੀ ਚੌਲਾਂ ਦਾ ਰਾਸ਼ਨ ਵਾਸਤੇ, ਜੋ ਸ਼ਾਮ ਨੂੰ ਲੰਗਰ ਬਣਦਾ ਸੀ ਉੱਥੇ ਰੋਜ਼, ਉਹਦੇ ਵਿੱਚ ਪਾਤਾ। ਉਹਦੇ ਵਿੱਚ ਚੌਲ ਪਾ ਕੇ ਤੇ ਲਖਾਰੀ ਕੋਲੇ ਆ ਗਈ, ਕਹਿੰਦੀ ਭਾਈ ਸਾਡਾ ਵੀ ਨਾਮ ਦਰਜ ਕਰ ਲਓ, ਅਸੀਂ ਵੀ ਥੋੜੀ ਜਿਹੀ ਸੇਵਾ ਕੀਤੀ ਹੈ। ਮਾਤਾ ਕਿੰਨੀ? ਹਾਂ ਪੁੱਤ, ਇੱਕ ਬੁੱਕ ਚੌਲਾਂ ਦਾ ਪਾਇਆ ਮੈਂ ਲੰਗਰ 'ਚ। ਬੁੱਕ ਚੌਲਾਂ ਵਾਲੇ ਦਾ ਨਾਂ ਨਹੀਂ ਲਿਖਿਆ ਜਾਂਦਾ ਇੱਥੇ। ਕਹੋ ਸਤਨਾਮ। ਕੋਈ ਗੱਟਾ, ਦੋ ਗੱਟੇ, 10 20 ਗੱਟਿਆਂ ਦੀ ਗੱਲ ਕਰ। ਆ ਨਹੀਂ ਨਹੀਂ ਪੁੱਤ, ਇੰਨੇ ਤਾਂ ਹੈ ਨਹੀਂ ਸੀ। ਮੈਂ ਅੱਜ ਮਿਹਨਤ ਕਰਕੇ, ਦਿਹਾੜੀ ਕਰਕੇ, ਮਜ਼ਦੂਰੀ ਕਰਕੇ ਇੱਕ ਬੁੱਕ ਚੌਲਾਂ ਦਾ ਮੈਨੂੰ ਮਿਲਿਆ ਸੀਗਾ, ਉਹ ਚੌਲ ਮੈਂ ਆ ਢੇਰ 'ਚ ਪਾਤੇ। ਕਹਿੰਦੇ ਮਾਤਾ ਇਹ ਨਾਮ ਨਹੀਂ ਲਿਖਿਆ ਜਾਂਦਾਗਾ, ਐ ਤਾਂ ਫਿਰ ਬੁੱਕ ਬੁੱਕਰ ਤਾਂ ਕਿੰਨੇ ਹੀ ਹੋਣਗੇ ਇੱਥੇ, ਕਿਹਦੇ ਕਿਹਦੇ ਲਿਖਾਂਗੇ? ਕਹੋ ਸਤਨਾਮ ਸੀ।
ਵਿਚਾਰੀ ਨਿੰਮੋ ਝੂਣੀ ਹੋ ਕੇ ਪਰੇ ਬਹਿ ਗਈ ਕੋਨੇ 'ਚ, ਬਈ ਬਸ ਸਾਰਾ ਦਿਨ ਮਿਹਨਤ ਵੀ ਕੀਤੀ, ਮੇਰਾ ਨਾਮ ਤਾਂ ਨਹੀਂ ਬੋਲਿਆ ਜਾਣਾ। ਗੁਰੂ ਪਿਆਰਿਓ, ਲਖਾਰੀ ਲਿਖਦਾ ਰਿਹਾ, ਕਿਸੇ ਦੀ ਕੋਈ ਭੇਟਾ, ਕਿਸੇ ਦੀ ਕੋਈ ਭੇਟਾ, ਉਹ ਮਾਈ ਦਾ ਨਾਮ ਨਹੀਂ ਲਿਖਿਆ। ਗੁਰੂ ਅਰਜਨ ਦੇਵ ਜੀ ਨੇ ਸਮਾਗਮ ਸ਼ੁਰੂ ਕੀਤਾ, ਸਮਾਪਤੀ ਹੋਈ। ਅਰਦਾਸ, ਹੁਣ ਆਪ ਜਿਵੇਂ ਅਰਦਾਸ ਕੱਲ੍ਹ ਗ੍ਰੰਥੀ ਸਿੰਘ ਨੇ ਕਈ ਲੋਕਾਂ ਦੇ ਨਾਮ ਬੋਲੇ ਆਏ, ਫਿਰ ਅਰਦਾਸ ਵੇਲੇ ਨਾਮ ਦੱਸੇ ਜਾਂਦੇ ਗੁਰੂ ਸਾਹਿਬਾਂ ਨੂੰ। ਉਹ ਸਿੱਖ ਨੇ ਆਥਣੇ ਲਿਸਟ ਫੜ ਕੇ ਤੇ ਬੋਲਣਾ ਸ਼ੁਰੂ ਕੀਤਾ ਅਰਦਾਸ ਤੋਂ ਬਾਅਦ, ਮਹਾਰਾਜ ਆ ਸੰਗਤਾਂ ਦੀ ਭੇਟਾ ਆਈ ਆ। ਪਾਤਸ਼ਾਹ ਕਹਿੰਦੇ ਦੁਬਾਰੇ ਪੜ੍ਹ ਲਿਸਟ, ਤੂੰ ਗਲਤ ਪੜ੍ਹੀ ਜਾਂਦਾ। ਉਹਨੇ ਫੇਰ ਸਿਰੇ ਇੱਕ ਨੰਬਰ ਤੋਂ ਲੈ ਕੇ ਦੁਬਾਰੇ ਸਾਰੇ ਨਾਂ ਪੜ੍ਹੇ। ਪਾਤਸ਼ਾਹ ਕਹਿੰਦੇ ਦੁਬਾਰੇ ਪੜ੍ਹ, ਕੋਈ ਬੰਦਾ ਰਹਿ ਗਿਆ ਇਹ 'ਚ ਲਿਖਣ ਵਾਲਾ? ਨਹੀਂ ਮਹਾਰਾਜ, ਮੈਂ ਪੂਰੇ ਗੌਰ ਨਾਲ ਲਿਸਟ ਬਣਾਈ ਹੈ ਸੁਬਾਹ ਤੋਂ ਲੈ ਕੇ। ਕਹਿੰਦੇ ਨਹੀਂ, ਕੋਈ ਰਹਿ ਗਿਆ ਮੈਨੂੰ ਲੱਗਦਾ, ਦੁਬਾਰੇ ਪੜ੍ਹ। ਹੁਣ ਤਾਂ ਵਿਚਾਰੇ ਉਹੀ ਪੜ੍ਹਨੀ ਸੀ। ਪਾਤਸ਼ਾਹ ਕਹਿੰਦੇ ਇੱਕ ਉਹ ਪਿੱਛੇ ਮਾਈ ਬੈਠੀ ਆ ਕੋਨੇ 'ਚ, ਉਹਨੂੰ ਬੁਲਾ ਕੇ ਲਿਆਓ, ਉਹਦਾ ਨਾਂ ਨਹੀਂ ਲਿਖਿਆ ਤੂੰ, ਕਹੋ ਸਤਨਾਮ ਸ੍ਰੀ। ਉਹ ਮਾਤਾ ਨੂੰ ਅੱਗੇ ਸੱਦਿਆ, ਮਾਤਾ ਅੱਖਾਂ ਚੋਂ ਤ੍ਰਿਪ ਤ੍ਰਿਪ ਹੰਝੂ ਕੇਰਦੀ ਤੁਰੀ ਆਵੇ। ਨਾਂ ਲਿਖਾਓ ਜੇ ਨਾ ਲਿਖਾਓ, ਪਰ ਇਹ ਜਾਣਦਾ ਹੈ, ਕਹੋ ਸਤਨਾਮ। ਕੋਈ ਲਿਖੇ ਜੇ ਨਾ ਲਿਖੇ ਸਾਡੇ ਨਾਂ। ਉਹ ਮਾਈ ਨੂੰ ਵੀ ਪਤਾ ਲੱਗਿਆ ਵੀ ਗੁਰੂ ਸਾਹਿਬ ਜਾਣਦੇ ਆ ਤੇ ਮੈਨੂੰ ਹੀ ਸੱਦਿਆ ਹੈ। ਆਵਾਜ਼ ਮਾਰੀ ਉਸ ਮਾਈ ਦਾ ਨਾਂ ਲੈ ਕੇ ਪਾਤਸ਼ਾਹ ਨੇ, ਮਾਤਾ ਉੱਠ ਕੇ ਅੱਗੇ ਆ ਗਈ। ਕਹਿੰਦੇ ਲਿਸਟ ਦੇ ਉਤਲੇ ਪਾਸੇ ਹੈ ਮਾਈ ਦਾ ਨਾਂ ਲਿਖ ਪਹਿਲਾਂ ਇੱਕ ਨੰਬਰ 'ਚ। ਫਿਰ ਇੱਕ ਨੰਬਰ 'ਚ ਉਹ ਮਾਈ ਦਾ ਨਾਂ ਲਿਖਿਆ ਵੀ ਇਸ ਮਾਤਾ ਵੱਲੋਂ ਇੱਕ ਮੁੱਠ ਚੌਲਾਂ ਦਾ ਵੀ ਲੰਗਰ 'ਚ ਪਾਇਆ ਗਿਆ। ਕਹੋ ਸਤਨਾਮ। ਤਿਲ ਫੁੱਲ ਕਹਿੰਦੇ ਆਪਾਂ, ਜੋ ਤਿਲ ਫੁੱਲ ਸੰਗਤ ਨੇ ਭੇਟ ਕੀਤਾ ਪ੍ਰਵਾਨ ਕਰਿਓ। ਐਂ ਤਾਂ ਨਹੀਂ ਕਹਿੰਦੇ ਜੀ ਫਲਾਨਾ ਟਰਾਲੀ ਭਰ ਕੇ ਲਿਆਇਆ ਹੈਗਾ। ਇੱਥੇ ਤਿਲ ਫੁੱਲ ਹੀ ਕਿਹਾ ਬਣਦਾ ਹੈ, ਕਿਉਂਕਿ ਨਿਮਰਤਾ ਚੱਲਦੀ ਹੈ ਇੱਥੇ, ਹੰਕਾਰ ਨਹੀਂ ਚੱਲਦਾ। ਕਹੋ ਸਤਨਾਮ। ਤੁਸੀਂ ਜੋ ਵੀ ਲਿਆਇਓ ਪ੍ਰਵਾਨ, ਪਰ ਇੱਥੇ ਇਹ ਨਹੀਂ ਦੱਸਿਆ ਜਾਂਦਾ ਕਿ ਫਲਾਨਾ ਐਨੇ ਲਿਆਇਆ ਤੇ ਫਲਾਨਾ ਇੰਨੇ ਕੁ ਲਿਆਇਆ। ਉਹ ਕਿਣਕਾ ਜਿਹੜਾ ਮਾਈ ਨੇ ਸਾਰਾ ਦਿਨ ਦਿਹਾੜੀ ਕਰਕੇ ਉਹ ਚੌਲ ਬੁੱਕ ਦੇ ਵਿੱਚ ਕਿੰਨੇ ਚੌਲ ਹੋਣਗੇ, ਉਹ ਬੁੱਕ ਚੌਲਾਂ ਦਾ ਸਾਰੇ ਚੌਲਾਂ 'ਚ ਮਿਕਸ ਹੋ ਗਿਆ। ਉਹ ਮਾਈ ਦਾ ਇੱਕ ਚੌਲ ਜੇ ਕਿਸੇ ਦੇ ਅੰਦਰ ਚਲਿਆ ਗਿਆ ਨਾ, ਉਹਦੇ ਅੰਦਰ ਭਗਤੀ ਸ਼ੁਰੂ ਕਰ ਦੂਗਾ। ਉਹਨੂੰ ਕਹਿੰਦੇ ਆ ਕਿਣਕਾ ਏਕ ਜੇ ਜੀਅ ਵਸਾਵੈ, ਤਾ ਕੀ ਮਹਿਮਾ ਗਣੀ ਨਾ ਆਵੈ।
ਉਹ ਕਿਣਕਾ ਦਸਾਂ ਨੌਹਾਂ ਦੀ ਕਿਰਤ ਵਾਲਾ। ਤਾਂ ਹੀ ਆਪਾਂ ਲੰਗਰ ਛਕਦੇ ਨਾ, ਪ੍ਰਸਾਦ ਕਰਕੇ ਛਕਦੇ ਆ ਆਪਾਂ, ਨਾ ਕਿ ਢਿੱਡ ਭਰਨ ਕਰਕੇ। ਉਹ ਤਾਂ ਆਪਾਂ ਘਰੇ ਭਰ ਲੈਂਦੇ ਆ। ਕਹੋ ਸਤਨਾਮ। ਲੰਗਰ ਜਿਹੜਾ ਛਕਣਾ ਹੈ ਆਪਾਂ ਇੱਥੇ ਬੈਠ ਕੇ, ਉਹ ਲੰਗਰ ਸਾਰੀਆਂ ਸੰਗਤਾਂ ਦਾ ਮਿਕਸ ਕਰਕੇ ਬਣਾਇਆ ਜਾਂਦਾ ਹੈ ਔਰ ਪਤਾ ਨਹੀਂ ਉਹਦੇ ਵਿੱਚ ਕਿੰਨੀਆਂ ਭਗਤੀ ਵਾਲੀਆਂ ਸੰਗਤਾਂ ਹੋਣਗੀਆਂ। ਜੇ ਉਹਨਾਂ ਦਾ ਵਿੱਚ ਸਿੱਟਿਆ ਹੋਇਆ, ਵਿੱਚ ਪਾਇਆ ਹੋਇਆ ਲੰਗਰ ਦੇ ਕੋਈ ਦਾਣਾ, ਕੋਈ ਕਿਣਕਾ, ਕੋਈ ਚੌਲ ਦਾ ਦਾਣਾ ਜਿਹਦੇ ਜਿਹਦੇ ਅੰਦਰ ਚਲਿਆ ਜਾਊਗਾ, ਉਹਦੇ ਅੰਦਰ ਗੁਰੂ ਦਾ ਪਿਆਰ ਪੈਦਾ ਕਰ ਦਊਗਾ। ਕਹੋ ਸਤਨਾਮ। ਇਹਨੂੰ ਕਹਿੰਦੇ ਨਾ, ਕਿਣਕਾ ਏਕ ਜੇ ਜੀ ਵਸਾਵੈ, ਤਾ ਕੀ ਮਹਿਮਾ ਗਣੀ ਨਾ ਆਵੈ। ਕਾਂਖੀ ਏਕੈ, ਮੈਂ ਇੱਛਾ ਕਰਦਾ ਹਾਂ, ਕਾਂਖੀ ਹੁੰਦਾ ਇੱਛਾ, ਮੈਂ ਇੱਛਾ ਕਰਦਾ ਹਾਂ ਇੱਕੋ ਹੀ ਕੀ ਦਰਸ ਤਿਹਾਰੋ, ਜਿਹੜੇ ਤੇਰੇ ਦਰਸ਼ਨਾਂ ਦੇ ਚਾਹਵਾਨ ਹੈ, ਉਹ ਮਾਈ ਵਰਗੇ। ਕਾਂਖੀ ਏਕੈ ਦਰਸ ਤਿਹਾਰੋ, ਨਾਨਕ ਉਨ ਸੰਗ ਮੋਹਿ ਉਧਾਰੋ, ਮੈਨੂੰ ਵੀ ਉਹਨਾਂ ਦੇ ਨਾਲ ਹੀ ਤਾਰ ਦੀ ਇਸ ਬਹਾਨੇ। ਆ ਸਮਝ ਆਈ ਨਾ ਕਿਣਕਾ ਕੀ ਹੁੰਦਾ? ਉਹ ਕਿਣਕਾ ਜਿਹੜਾ ਤੁਸੀਂ ਦਸਾਂ ਨੌਹਾਂ ਦੀ ਕਿਰਤ ਨਾਲ ਲਿਆ ਕੇ ਇੱਕ ਮੁੱਠੀ ਵੀ ਲੰਗਰ ਵਿੱਚ ਪਾ ਦਿੱਤਾ। ਆ ਪਿੰਡਾਂ ਵਿੱਚ ਤੁਸੀਂ ਵੇਖਿਆ ਹੋਣਾ, ਪਿੰਡਾਂ 'ਚ ਹੀ ਆ ਕੇ ਵਸੇ ਆਪਾਂ ਸਾਰੇ। ਘਰੇ ਹੁਣ ਖੁੱਲੇ ਪੈਸੇ ਤਾਂ ਹੁੰਦੇ ਨਹੀਂ ਸੀ, ਨਾ ਰੁਪਈਏ ਨਾ ਠਿਆਨੀਆਂ ਚਵਾਨੀਆਂ, ਤਾਂ ਮਾਈਆਂ ਘਰੋਂ ਕੌਲੀ ਵਿੱਚ, ਥਾਲੀ ਵਿੱਚ ਆਟਾ, ਦਾਣੇ ਆਦਿ ਇਹ ਵਸਤੂਆਂ, ਗੁੜ ਹੋਇਆ ਘਰੇ ਜੋ ਵੀ ਹੈ ਭੇਟਾ, ਉਹ ਲਿਜਾ ਕੇ ਭੇਟ ਕਰਦੇ, ਉਹ ਲੰਗਰ ਵਿੱਚ ਵਰਤ ਜਾਂਦਾ। ਉਹਨੂੰ ਕਹਿੰਦੇ ਆ ਕਿਣਕਾ ਏਕ ਜੇ ਜੀ ਵਸਾਵੈ, ਤਾਂ ਕੀ ਮਹਿਮਾ ਗਣੀ ਨਾ ਆਵੈ, ਸੋ ਬੂਝੈ ਜਿਸ ਆਪ ਬੁਝਾਏ। ਇਹ ਤਾਂ ਜਿਹਨੂੰ ਸੇਵਾ ਦਾ ਬਾਲੋ ਸਿਖਾ ਦੇਵੇ ਉਹੀ ਸਮਝਦਾ ਹੈ। ਗੁਰ ਪ੍ਰਸਾਦੀ ਸੇਵ ਕਰਾਏ ਤੇ।